ਦੇਖੋ ਬਾਦਲ ਦੇ ਜਵਾਈ ਦੀ ਸੰਪਤੀ, ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਤੇਜਬੀਰ ਸਾਹਮਣੇ ਅੰਬਾਨੀ ਅਡਾਨੀ ਵੀ ਪੈ ਜਾਂਦੇ ਨੇ ਫਿੱਕੇ। ਜੀ ਹਾਂ, ਸੁਖਬੀਰ ਸਿੰਘ ਬਾਦਲ ਦੀ ਧੀ harkirat kaur badal ਵਿਆਹ ਦੇ ਬੰਧਨ ਵਿੱਚ ਬੱਝ ਗਏ ਹਨ, ਪਰ ਉਹਨਾਂ ਦੇ ਹਮਸਫਰ ਤੇਜਬੀਰ ਸਿੰਘ ਕੌਣ ਹਨ, ਉਹ ਕੀ ਕੰਮ ਕਰਦੇ ਹਨ? ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਬਾਦਲ ਦੀ ਧੀ ਰਾਣੀ ਹਰਕੀਰਤ ਕੌਰ ਦਾ ਵਿਆਹ ਤੇਜਬੀਰ ਸਿੰਘ ਨਾਲ ਦਿੱਲੀ ਦੇ ਮਹਿਰੌਲੀ ਵਿਖੇ ਮੌਜੂਦ ਫਾਰਮ ਹਾਊਸ ਦੇ ਵਿੱਚ ਬੜੀ ਹੀ ਧੂਮ-ਧਾਮ ਦੇ ਨਾਲ ਕੀਤਾ ਗਿਆ। ਦੱਸ ਦਈਏ ਕਿ harkirat kaur badal ਦਾ ਵਿਆਹ ਕਾਰੋਬਾਰੀ ਤੇਜਬੀਰ ਸਿੰਘ ਨਾਲ ਹੋਇਆ ਹੈ। ਤੇਜਬੀਰ ਸਿੰਘ ਅੰਤਰਰਾਸ਼ਟਰੀ ਕਾਰੋਬਾਰੀ ਹੈ। ਜ਼ਿਕਰਯੋਗ ਹੈ ਕਿ sukhbir badal ਦਾ ਜਵਾਈ ਮੂਲ ਰੂਪ ਵਿੱਚ ਦੁਆਬਾ ਖੇਤਰ ਦਾ ਰਹਿਣ ਵਾਲਾ ਹੈ ਤੇ ਅਜੇ ਇਹ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਤੇਜਬੀਰ ਦਾ ਪਰਿਵਾਰ ਕਿਹੜੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਪਰ ਇੰਨਾ ਸਪਸ਼ਟ ਹੈ ਕਿ ਉਹਨਾਂ ਦਾ ਪਰਿਵਾਰ ਵਿਦੇਸ਼ ਵਿੱਚ ਰਹਿੰਦਾ ਹੈ। harkirat kaur badal ਦੇ ਪਤੀ ਦਾ ਵਿਦੇਸ਼ ਤੋਂ ਹੀ ਕਾਰੋਬਾਰ ਚੱਲਦਾ ਹੈ ਅਤੇ ਉਹ ਜਨਵਰੀ ਦੇ ਮਹੀਨੇ ਵਿੱਚ ਵਿਆਹ ਕਰਾਉਣ ਦੇ ਲਈ ਭਾਰਤ ਆਏ ਸਨ। ਪਰ ਉਹਨਾਂ ਬਾਰੇ ਇਹ ਵੱਡੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਹਨ ਕਿ ਤੇਜਬੀਰ ਸਿੰਘ ਦੀ ਸੰਪਤੀ ਮਿਲੀਅਨ ਡਾਲਰਸ ਦੇ ਵਿੱਚ ਹੈ ਤੇ ਹਰ ਕੋਈ ਉਹਨਾਂ ਦੀ ਸੰਪਤੀ ਦੇਖ ਕੇ, ਜਾਣ ਕੇ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਤੇਜਬੀਰ ਸਿੰਘ ਦੁਬਈ ਅਤੇ ਕੁਵੈਤ ਦੇ ਸਭ ਤੋਂ ਵੱਡੇ ਕਾਰੋਬਾਰੀ ਹਨ ਤੇ ਬੀਤੇ ਦਿਨੀ ਉਹਨਾਂ ਦਾ ਵਿਆਹ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਧੀ ਹਰਕੀਰਤ ਕੌਰ ਨਾਲ ਦਿੱਲੀ ਦੇ ਵਿੱਚ ਹੋਇਆ ਸੀ। ਮੰਗਲਵਾਰ ਰਾਤ ਨੂੰ ਦਿੱਲੀ ਦੇ ਵਿੱਚ ਪਾਰਟੀ ਰੱਖੀ ਗਈ ਸੀ। ਗਾਇਕ ਮਿੱਕਾ ਸਿੰਘ ਨੇ ਵੀ ਪਾਰਟੀ ਦੇ ਵਿੱਚ ਆਪਣੀ ਗਾਇਕੀ ਦੇ ਨਾਲ ਰੰਗ ਬੰਨੇ ਸਨ ਤੇ ਉੱਥੇ ਹੀ ਉਹਨਾਂ ਦੀ ਧੀ ਦੇ ਵਿਆਹ ਵਾਲੇ ਦਿਨ ਹਰਸ਼ਦੀਪ ਕੌਰ ਗਾਇਕਾ ਨੇ ਆਪਣੀ ਕਲਾਕਾਰੀ ਦੇ ਗੁਣ ਬਿਖੇਰੇ ਸਨ ਤੇ ਉਹਨਾਂ ਦੀ ਧੀ ਦਾ ਵਿਆਹ ਵਾ ਜਿਹੜਾ ਕਾਫੀ ਜ਼ਿਆਦਾ ਖਰਚੇ ਦੇ ਨਾਲ ਹੋਇਆ। ਵਿਆਹ ਦੇ ਕਾਰਡਾਂ ਦੀ ਕੀਮਤ ਕਾਫੀ ਡਾਲਰਸ ਦੇ ਵਿੱਚ ਸੀ। ਵਿਆਹ ਦੀ ਰਸਮ ਦਿੱਲੀ ਦੇ ਮਹਿਰੌਲੀ ਵਿਖੇ ਫਾਰਮ ਹਾਊਸ ਦੇ ਵਿੱਚ ਹੋਈ। ਅਕਾਲੀ ਆਗੂਆਂ ਦੇ ਨਾਲ ਨਾਲ ਕੇਂਦਰੀ ਮੰਤਰੀ ਅਤੇ ਕਈ ਹਰਿਆਣਾ ਦੇ ਲੀਡਰ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਨ। ਪਰ ਉਹਨਾਂ ਦੇ ਵਿਆਹ ਦੀ ਚਰਚਾ ਬੇਸ਼ੱਕ ਮੀਡੀਆ ਦੇ ਵਿੱਚ ਜ਼ਿਆਦਾ ਨਹੀਂ ਹੋਈ, ਪਰ ਉਹਨਾਂ ਦਾ ਵਿਆਹ ਕਿਸੇ ਆਲੀਸ਼ਾਨ ਵਿਆਹ ਤੋਂ ਘੱਟ ਨਹੀਂ ਸੀ। ਤੇ ਜੇਕਰ ਗੱਲ ਕਰੀਏ ਉਹਨਾਂ ਦੇ ਜਵਾਈ ਦੀ, ਤੇਜਬੀਰ ਸਿੰਘ ਕਰੋੜਾਂ ਹੀ ਨਹੀਂ ਬਲਕਿ ਅਰਬਾਂ ਡਾਲਰਸ ਦਾ ਮਾਲਕ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।